ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ ਜੀ? ਅੱਜ ਆਪਾਂ ਬਹੁਤ ਖਾਸ ਵੀਡੀਓ ਬਣਾਉਣ ਲੱਗੇ ਆ ਉਹਨਾਂ ਵੀਰਾਂ ਲਈ ਜਿਨ੍ਹਾਂ ਵੀਰਾਂ ਨੇ ਪੋਲਟਰੀ ਦਾ ਕੰਮ ਸਟਾਰਟ ਕਰਨਾ, ਤੇ ਆਪਾਂ ਨੂੰ ਇਸ ਵੀਡੀਓ ਬਾਰੇ ਬਹੁਤ ਟਾਈਮ ਤੋਂ ਕਮੈਂਟ ਵੀ ਆ ਰਹੇ ਸੀਗੇ, ਤੇ ਅੱਜ ਆਪਾਂ ਤੁਹਾਡੇ ਲਈ ਇਹ ਵੀਡੀਓ ਬਣਾਉਣ ਲੱਗੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਬਾਈ ਸਹੀ ਜਾਣਕਾਰੀ ਮਿਲ ਸਕੇ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਸੌ ਮੁਰਗੀਆਂ ਨੂੰ ਤਿਆਰ ਕਰਨ ਤੇ ਕਿੰਨਾ ਖਰਚਾ ਆਉਂਦਾ ਹੈ, ਇੱਕ ਦਿਨ ਤੋਂ ਲੈ ਕੇ ਜਦੋਂ ਤੱਕ ਉਹ ਆਂਡੇ ਤੱਕ ਨਹੀਂ ਆਉਂਦੀ। ਐਗ ਪ੍ਰੋਡਕਸ਼ਨ ਲਈ ਅੱਜ ਕੱਲ੍ਹ ਦੋਹੇ ਬਰੀਡਾਂ ਚੱਲ ਰਹੀਆਂ, ਆਰ ਈ ਆਰ ਤੇ ਬਲੈਕ ਆਸਟਰਲੋਪ। ਬਲੈਕ ਆਸਟਰਲੋਪ ਨਾਲੋਂ ਜ਼ਿਆਦਾ ਆਰ ਈ ਆਰ breed ਵਧੀਆ, ਉਹਦਾ ਆਂਡਾ ਵੀ ਵਧੀਆ ਹੁੰਦਾ, ਲਾਲ ਰੰਗ ਦਾ ਆਂਡਾ ਹੁੰਦਾ ਅਤੇ ਸੇਲ ਬਹੁਤ ਵਧੀਆ ਹੁੰਦਾ। ਬਲੈਕ ਆਸਟਰਲੋਪ ਮੁਰਗੀ ਦਾ ਆਂਡਾ ਥੋੜ੍ਹਾ ਜਿਹਾ ਘੱਟ ਸੇਲ ਹੁੰਦਾ, ਜਿਹੜਾ ਆਂਡੇ ਦਾ ਰੰਗ ਹੁੰਦਾ ਉਹ ਥੋੜ੍ਹਾ ਜਿਹਾ ਕਰੀਮ ਕਲਰ ਜਿਹਾ ਹੁੰਦਾ, ਇਸ ਕਰਕੇ ਉਹ ਥੋੜ੍ਹਾ ਜਿਹਾ ਘੱਟ ਸੇਲ ਹੁੰਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ chicks ਦੀ, ਤੇ ਇੱਕ ਬੱਚਾ ਬਾਈ ਕਿੰਨੇ ਦਾ ਮਿਲਦਾ ਆਪਾਂ ਨੂੰ। ਜਿਹੜਾ ਆਰ ਈ ਆਰ breed ਦਾ ਬੱਚਾ ਉਹ ਤੀਹ ਤੋਂ ਪੈਂਤੀ ਰੁਪਏ ਵਿੱਚ ਆਪਾਂ ਨੂੰ ਮਾਰਕੀਟ 'ਚ ਮਿਲ ਜਾਂਦਾ। ਮੰਨ ਕੇ ਚੱਲੋ ਹੁਣ ਜੇ ਆਪਾਂ ਨੂੰ ਪੈਂਤੀ ਰੁਪਏ ਦਾ ਮਿਲਦਾ ਤਾਂ ਸੌ ਬੱਚਾ ਹੋ ਗਿਆ ਪੈਂਤੀ ਸੌ ਰੁਪਏ ਦਾ ਹੋ ਗਿਆ ਆਪਣਾ। ਤੇ ਕਈ ਜਗ੍ਹਾ ਬਾਈ ਤੀਹ ਦਾ ਹੀ ਮਿਲ ਜਾਂਦਾ, ਬੱਤੀ ਦਾ ਵੀ ਮਿਲ ਜਾਂਦਾ, ਪਰ ਆਪਾਂ ਨੇ ਰੇਟ ਪੈਂਤੀ ਰੁਪਏ ਹੀ ਰੱਖਿਆ। ਇਹ ਆਪਣੇ ਪੈਂਤੀ ਸੌ ਰੁਪਏ ਦੇ ਸੌ ਬੱਚੇ ਹੋ ਗਏ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਬਾਈ ਫੀਡ ਦੀ ਗੱਲ। ਫੀਡ ਇੱਕ ਦਿਨ ਤੋਂ ਲੈ ਕੇ ਪੰਜ ਮਹੀਨੇ ਤੱਕ ਮੁਰਗੀ ਤਕਰੀਬਨ ਅੱਠ ਕਿੱਲੋ ਫੀਡ ਖਾ ਜਾਂਦੀ ਆ। ਵੀਹ ਕੁ ਦਿਨ ਆਪਾਂ ਪਾਉਂਦੇ ਹਾਂ ਸਟਾਰਟਰ ਫੀਡ, ਉਸ ਤੋਂ ਬਾਅਦ ਫਿਰ ਆਪਾਂ ਫਿਨਿਸ਼ਰ ਫੀਡ ਸ਼ੁਰੂ ਕਰ ਦਿੰਦੇ ਹਾਂ ਚਾਰ ਮਹੀਨੇ ਤੱਕ। ਚਾਰ ਮਹੀਨੇ ਤੋਂ ਬਾਅਦ ਫਿਰ ਆਪਾਂ ਲੇਅਰ ਫੀਡ ਫੀਡ ਸਟਾਰਟ ਕਰ ਦਿੰਦੇ ਹਾਂ। ਗਰੋਵਰ ਫੀਡ ਵੀ ਪਾ ਸਕਦੇ ਹਾਂ, ਪਰ ਉਹਦਾ ਰਿਜ਼ਲਟ ਵਧੀਆ ਨਹੀਂ ਆਉਂਦਾ, ਇਸ ਕਰਕੇ ਆਪਾਂ ਨੇ ਗਰੋਵਰ ਫੀਡ ਨਹੀਂ ਪਾਉਣੀ ਹੈਗੀ ਮੁਰਗੀਆਂ ਨੂੰ, ਅਤੇ ਫਿਨਿਸ਼ਰ ਫੀਡ ਪਾਉਣੀ ਆ। ਅੱਠ ਕਿੱਲੋ ਫੀਡ ਦਾ ਆਪਾਂ ਨੇ ਰੇਟ ਲਾਇਆ ਅਠੱਤੀ ਕੁ ਰੁਪਏ ਕਿੱਲੋ ਦੇ ਹਿਸਾਬ ਨਾਲ ਲਾਇਆ। ਅੱਠ ਕੁਆਂਟਲ ਆਪਣੀ ਫੀਡ ਬਣਦੀ ਆ, ਤਕਰੀਬਨ ਤੀਹ ਹਜ਼ਾਰ ਚਾਰ ਕੁ ਸੌ ਰੁਪਏ ਦੀ ਆਪਣੀ ਟੋਟਲ ਫੀਡ ਬਣੀ ਆ। ਆਪਾਂ ਫੀਡ ਦਾ ਖਰਚਾ ਘਟਾ ਵੀ ਸਕਦੇ ਹਾਂ, ਆਪਾਂ ਨਾਲ ਘਰੇਲੂ ਚੀਜ਼ਾਂ ਵੀ ਪਾ ਸਕਦੇ ਹਾਂ, ਜਿਵੇਂ ਮੱਕੀ ਹੋ ਗਈ, ਬਾਜਰਾ ਹੋ ਗਿਆ, ਕਣਕ ਹੋ ਗਈ, ਹੋਰ ਸਬਜ਼ੀਆਂ ਭਾਜੀਆਂ। ਫੀ ਫੀਡ ਦਾ ਆਪਾਂ ਖਰਚਾ ਘਟਾ ਸਕਦੇ ਹਾਂ, ਫੀਡ ਦਾ ਖਰਚਾ ਆਪਾਂ ਹੋਰ ਵੀ ਘਟਾ ਸਕਦੇ ਹਾਂ। ਇਹ ਮੈਂ ਤੁਹਾਨੂੰ ਵੈਸੇ ਮੋਟਾ ਮੋਟਾ ਤੁਹਾਨੂੰ ਦੱਸਿਆ ਹਿਸਾਬ ਕਿਤਾਬ। ਉਸ ਤੋਂ ਬਾਅਦ ਛਿਲਕਾ ਆ ਜਾਂਦਾ ਜਿਹੜਾ ਆਪਾਂ ਥੱਲੇ ਵਿਛਾਉਂਦੇ ਹਾਂ, ਚੌਲਾਂ ਦਾ ਛਿਲਕਾ। ਇਹ ਚਾਰ ਪੰਜ ਪੰਜ ਮਹੀਨਿਆਂ 'ਚ ਇਹ ਦੋ ਵਾਰ ਪਊਗਾ, ਇੱਕ ਕੁਆਂਟਲ ਇੱਕ ਵਾਰ 'ਚ ਪੈ ਜਾਣਾ। ਇਹ ਇਹ ਛੇ ਰੁਪਏ ਕਿੱਲੋ ਦੇ ਹਿਸਾਬ ਨਾਲ ਆਉਂਦਾ। ਜੇ ਦੋ ਕੁਆਂਟਲ ਆਪਾਂ ਲੈ ਕੇ ਆਉਂਗੇ ਤਾਂ ਆਪਾਂ ਨੂੰ ਬਾਰਾਂ ਸੌ ਰੁਪਏ ਦਾ ਇਹ ਮਿਲੂਗਾ। ਬਾਕੀ ਰੇਟ ਕਈ ਜਗ੍ਹਾ 'ਤੇ ਘੱਟ ਵੀ ਹੁੰਦਾ, ਕੋਈ ਪੰਜ ਰੁਪਏ ਕਿੱਲੋ ਮਿਲ ਜਾਂਦਾ, ਕੋਈ ਚਾਰ ਰੁਪਏ ਵੀ ਦਿੰਦਾ। ਯਾਨੀ ਕਿ ਜਿਹੜੇ ਮੇਰਾ ਇੱਥੇ ਮਿਲ ਰਿਹਾ ਮੋਰਿੰਡੇ ਵਿੱਚ, ਇੱਥੇ ਛੇ ਰੁਪਏ ਕਿੱਲੋ ਹਿਸਾਬ ਨਾਲ ਆਪਾਂ ਨੂੰ ਮਿਲ ਰਿਹਾ, ਅਤੇ ਉਹੀ ਮੈਂ ਤੁਹਾਨੂੰ ਦੱਸਿਆ, ਯਾਨੀ ਕਿ ਆਪਾਂ ਨੇ ਰੇਟ ਥੋੜ੍ਹਾ ਜ਼ਿਆਦਾ ਹੀ ਤੁਹਾਨੂੰ ਦੱਸਿਆ। ਫਿਰ ਆ ਗਿਆ ਜੀ ਮਲਟੀ ਵਿਟਾਮਿਨ।
ਮਲਟੀਵਿਟਾਮਿਨ ਜੇ ਆਪਾਂ ਵਧੀਆ ਕੰਪਨੀ ਦਾ ਪਾਉਂਗੇ, ਜਿਹੜਾ ਕਿ ਹਜ਼ਾਰ ਕੁ ਰੁਪਏ ਤੱਕ ਵਧੀਆ ਮਲਟੀਵਿਟਾਮਿਨ ਆਉਂਦਾ, ਤਕਰੀਬਨ ਇੱਕ ਲੀਟਰ ਮਲਟੀਵਿਟਾਮਿਨ ਲੱਗ ਜਾਣਾ। ਮਹੀਨੇ 'ਚ ਆਪਾਂ ਸੱਤ ਤੋਂ ਅੱਠ ਵਾਰ ਮਲਟੀਵਿਟਾਮਿਨ ਆਪਣੇ ਜਾਨਵਰਾਂ ਨੂੰ ਪਾਵਾਂਗੇ। ਫੇਰ ਆਉਣਾ ਇੱਕ ਕੈਲਸ਼ੀਅਮ। ਕੈਲਸ਼ੀਅਮ ਵੀ ਜ਼ਰੂਰੀ ਆ। ਕੈਲਸ਼ੀਅਮ ਵੀ ਆਪਣਾ ਇੱਕ ਲੀਟਰ ਲੱਗ ਜਾਣਾ ਪੰਜ ਮਹੀਨਿਆਂ ਵਿੱਚ। ਇਹ ਵੀ ਸੱਤ ਤੋਂ ਅੱਠ ਵਾਰ ਮਹੀਨੇ ਵਿੱਚ ਪੈਂਦਾ। ਇਹ ਡੇਢ ਕੁ ਸੌ ਰੁਪਏ ਦਾ ਇਹ ਆ ਜਾਂਦਾ ਵਧੀਆ ਵਾਲਾ ਮਲਟੀਵਿਟਾਮਿਨ। ਇਸ ਤੋਂ ਬਾਅਦ ਆ ਜਾਂਦਾ ਬਈ ਬਿਜਲੀ ਦਾ ਖਰਚਾ। ਬਿਜਲੀ ਦਾ ਖਰਚਾ ਤਕਰੀਬਨ ਆਪਾਂ ਪੰਜ ਸੌ ਰੁਪਏ ਰੱਖਦੇ ਹਾਂ ਕਿ ਰਾਤ ਨੂੰ ਲਾਈਟਾਂ ਬਾਲਣੀਆਂ, ਤਕਰੀਬਨ ਪੰਜ ਸੌ ਰੁਪਏ ਆਪਾਂ ਬਿਜਲੀ ਦਾ ਖਰਚਾ ਰੱਖਦੇ ਹਾਂ। ਉਸ ਤੋਂ ਬਾਅਦ ਫਿਰ ਵੈਕਸੀਨਾਂ ਦਾ ਖਰਚਾ ਆ ਜਾਂਦਾ। ਦੋ ਸੌ ਰੁਪਏ ਦੀ ਆਪਣੀ ਵੈਕਸੀਨ ਆਊਗੀ, ਦੋ ਵਾਰ ਆਪਾਂ ਕਰਾਂਗੇ ਗੰਬੋਰੋ ਅਤੇ ਲਸੋਟਾ ਦੀ। ਟੋਟਲ ਆਪਣਾ ਸੌ ਮੁਰਗੀਆਂ ਪਰ ਛੱਤੀ ਹਜ਼ਾਰ ਨੌ ਸੌ ਪੰਜਾਹ ਰੁਪਈਆ ਖਰਚਾ ਆਉਣਾ। ਇਹਦੇ ਵਿੱਚ ਆਪਾਂ ਨੇ ਲੇਬਰ ਦਾ ਖਰਚਾ ਨਹੀਂ ਪਾਇਆ, ਇਹ ਸਿਰਫ ਜਿਹੜਾ ਮੁਰਗੀ ਪਰ ਆਉਣਾ ਖਰਚਾ ਉਹ ਹੀ ਆਪਾਂ ਨੇ ਇਸ ਵੀਡੀਓ 'ਚ ਆਪਾਂ ਨੇ ਤੁਹਾਨੂੰ ਦੱਸਿਆ। ਇੱਕ ਮੁਰਗੀ 'ਤੇ ਤਿੰਨ ਸੌ ਸੱਤਰ ਕੁ ਰੁਪਏ ਦਾ ਖਰਚਾ ਆਉਣਾ ਪੰਜ ਮਹੀਨਿਆਂ ਵਿੱਚ। ਬਾਕੀ ਹੁਣ ਤੁਸੀਂ ਘਟਾ ਵੀ ਸਕਦੇ ਆ, ਬਿਜਲੀ ਦਾ ਖਰਚਾ ਵੀ ਘਟਾ ਸਕਦੇ ਆ, ਵੈਕਸੀਨ ਦਾ ਵੀ ਖਰਚਾ ਘਟਾ ਸਕਦੇ ਆ ਅਤੇ ਫੀਡ ਦਾ ਖਰਚਾ ਵੀ ਘਟਾ ਸਕਦੇ ਆ। ਇਹ ਤਾਂ ਮੈਂ ਤੁਹਾਨੂੰ ਸਿਰਫ ਮੋਟਾ ਮੋਟਾ ਇਹਦਾ ਹਿਸਾਬ ਕਿਤਾਬ ਦੱਸਿਆ ਜੇ ਆਪਾਂ ਨੇ ਟੋਟਲ ਫੀਡ ਪਰ ਮੁਰਗੀਆਂ ਤਿਆਰ ਕਰਨੀਆਂ। ਬਾਕੀ ਬੱਚੇ ਦਾ ਖਰਚਾ ਵੀ ਘੱਟ ਸਕਦਾ, ਬੱਚਾ ਤੀਹ ਰੁਪਏ ਦਾ ਵੀ ਮਿਲ ਜਾਂਦਾ, ਕਈ ਜਗ੍ਹਾ ਹੋਰ ਵੀ ਘੱਟ ਮਿਲ ਜਾਂਦਾ। ਜਿਹੜੀ ਮੁਰਗੀ ਆਪਾਂ ਨੇ ਆਂਡੇ ਲਈ ਤਿਆਰ ਕਰਨੀ ਆ, ਉਹਨੂੰ ਕਦੇ ਵੀ ਖੁੱਲ੍ਹੀ ਫੀਡ ਨਹੀਂ ਪਾਉਣੀ ਹੈਗੀ। ਉਹਨੂੰ ਆਪਾਂ ਨੇ ਚਾਰਟ ਦੇ ਹਿਸਾਬ ਨਾਲ ਇਹ ਫੀਡ ਪਾਉਣੀ ਆ, ਤਾਂ ਕਿ ਜੋ ਮੁਰਗੀ ਆਂਡਾ ਵੀ ਵਧੀਆ ਦੇ ਸਕੇ ਅਤੇ ਆਪਣਾ ਫੀਡ ਦਾ ਖਰਚਾ ਵੀ ਘੱਟ ਆਵੇ। ਅਤੇ ਦੋਸਤੋ, ਆਪਣੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਵੀਡੀਓ ਦੇਖਣ ਲਈ ਬਾਈ ਬਹੁਤ ਬਹੁਤ ਧੰਨਵਾਦ ਜੀ।